ਜਿੱਥੇ ਅੱਜ ਕੱਲ੍ਹ ਦੇ ਨੌਜਵਾਨ ਪੰਜਾਬ ਦੇ ਵਿਰਸੇ ਤੋਂ ਮੁਨਕਰ ਹੁੰਦੇ ਜਾ ਰਹੇ ਨੇ, ਉੱਥੇ ਹੀ ਪੰਜਾਬ ਨੂੰ ਉਸ ਦੇ ਸੱਭਿਆਚਾਰ ਨਾਲ ਜੋੜਨ ਦੇ ਲਈ 17ਵਾਂ ਵਿਸ਼ਾਲ ਵਿਰਾਸਤੀ ਮੇਲਾ ਕਰਵਾਇਆ ਜਾ ਰਿਹਾ ਹੈ। ਜੀ ਹਾਂ, ਬਠਿੰਡੇ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਇਹ 17ਵਾਂ ਵਿਰਾਸਤੀ ਮੇਲਾ ਕਰਵਾਇਆ ਜਾ ਰਿਹਾ ਹੈ, ਜੋ ਕਿ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਹੈ। ਮੇਲਾ ਨੌਜਵਾਨ ਪੀੜ੍ਹੀ ਨੂੰ ਪੁਰਾਣੇ ਸੱਭਿਆਚਾਰ ਤੇ ਵਿਰਾਸਤ ਨਾਲ ਜੋੜਨ ਦੇ ਲਈ ਹਮੇਸ਼ਾ ਹੀ ਸਹਾਈ ਸਿੱਧ ਹੁੰਦਾ ਹੈ। ਉੱਥੇ ਹੀ ਦੱਸ ਦਈਏ ਵੀ 11 ਫਰਵਰੀ ਤੱਕ ਇਹ ਮੇਲਾ ਜਾਰੀ ਰਹੇਗਾ। ਪੰਜਾਬ ਦੇ ਮਾਣ ਮੱਤੇ ਇਤਿਹਾਸ ਨੂੰ ਦਰਸਾਉਂਦੀਆਂ ਝਾਂਕੀਆਂ ਵੀ ਉੱਥੇ ਵੇਖਣ ਨੂੰ ਮਿਲਣਗੀਆਂ। ਪ੍ਰਮੁੱਖ ਸ਼ਖਸੀਅਤਾਂ ਵੱਲੋਂ ਵਿਰਾਸਤੀ ਕਾਫਲੇ ਨੂੰ ਅੱਜ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਜੀ ਹਾਂ, 17ਵਾਂ ਵਿਰਾਸਤੀ ਮੇਲਾ ਬਠਿੰਡੇ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ।
ਅੱਜ 17ਵਾਂ ਜਿਹੜਾ ਵਿਰਾਸਤ ਮੇਲਾ ਮਾਲਵਾ ਹੈਰੀਟੇਜ ਵੱਲੋਂ ਨਾਲ ਪੰਜਾਬ ਸਰਕਾਰ ਵੱਲੋਂ ਲਾਇਆ ਜਾ ਰਿਹਾ, ਜਿਹਦੇ 'ਚ ਸਾਡੇ ਮਾਨਯੋਗ MLA ਇੱਥੋਂ ਦੇ ਬਠਿੰਡਾ ਦੇ ਸਰਦਾਰ ਜਗਰੂਪ ਸਿੰਘ ਜੀ ਗਿੱਲ ਸਾਹਿਬ, ਡਿਪਟੀ ਕਮਿਸ਼ਨਰ, ਹੋਰ ਸਾਰੇ ਅਸੀਂ ਸਰਕਾਰ ਵੱਲੋਂ ਔਰ ਮਾਲਵਾ ਹੈਰੀਟੇਜ ਦੇ ਸਾਰੇ ਪ੍ਰਬੰਧਕ ਇਸ ਗੱਲ ਦੀ ਵਧਾਈ ਵੀ ਦਿੰਦਾ ਕਿ ਅਸੀਂ ਆਪਣੀ ਵਿਰਾਸਤ ਨਾਲ ਜੁੜਨ ਲਈ ਸਾਡੇ ਵੱਡਾ ਉਪਰਾਲਾ ਕਰ ਰਹੇ ਹਾਂ। ਜਿੱਥੋਂ ਅਸੀਂ ਪੈਦਾ ਹੋਏ ਹਾਂ, ਜਿੱਥੋਂ ਤੱਕ ਅੱਜ ਪਹੁੰਚ ਸਕੇ ਹਾਂ, ਤਾਂ ਸਾਡੀ ਵਿਰਾਸਤ ਦੇ ਸਦਕਾ ਹੀ ਹੈ। ਅਸੀਂ ਆਪਣੀ ਜਿਹੜੀ ਬੜੀ ਮਹਾਨ ਵਿਰਾਸਤ ਹੈ, ਇਸ ਨੂੰ ਸੰਭਾਲਣ ਦੇ ਲਈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਸਮੇਂ ਦੇ ਮੁਤਾਬਕ ਅੱਗੇ ਵਧਣ ਲਈ, ਸਮੇਂ ਦੇ ਹਾਣੀ ਹੋਣ ਲਈ ਹਰ ਇੱਕ ਨੂੰ ਲੋੜ ਹੈ, ਪਰ ਫਿਰ ਵੀ ਜਿੱਡੀ ਸਾਡੀ ਵਿਰਾਸਤ ਮਹਾਨ ਹੈ, ਜਿੱਡੀ ਸਾਡੀ ਮਾਨ ਮਰਜ਼ਾਦਾ ਮਹਾਨ ਹੈ, ਅਸੀਂ ਉਹਦੇ ਨਾਲ ਜੁੜ ਕੇ ਰਹੀਏ ਤਾਂ ਸਾਡਾ ਜੀਵਨ ਬਹੁਤ ਸਫਲ ਹੈ।
ਪੰਜਾਬ ਦੀ ਝਾਕੀ ਵੀ ਆਈ ਹੋਈ ਹੈ ਜੀ ਇੱਥੇ ਜੀ?
ਹਾਂਜੀ, ਹਾਂਜੀ, ਉਸ ਜਿਹੜੇ ਝਾਕੀ ਤੋਂ ਪਤਾ ਲੱਗਦਾ ਕਿ ਕਿਸੇ ਵੇਲੇ ਸਾਡਾ ਪੰਜਾਬ ਬਹੁਤ ਸੁੱਖਾਂ ਅਤੇ ਖੁਸ਼ੀਆਂ ਵਿੱਚ ਖੁੱਲ੍ਹੇ ਰੂਪ ਵਿੱਚ ਰਹਿੰਦਾ।
ਪੰਜਾਬ ਲਈ ਝਾਕੀ ਬੁਲਾਈ ਗਈ ਹੈ ਜੀ। ਹੂੰ।
ਸਰ, ਇਸ ਸਾਲ ਜਿਹੜਾ ਸਰਕਾਰ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ, ਹਰ ਸਾਲ ਇਸ ਤਰ੍ਹਾਂ ਹੀ ਕਰਵਾਇਆ ਜਾਊਗਾ?
ਜ਼ਰੂਰ ਜੀ, ਜਦੋਂ ਅਸੀਂ ਪਹਿਲੀ ਵਾਰ ਕਰਾ ਰਹੇ ਹਾਂ ਤਾਂ ਫਿਰ ਅੱਗੇ ਵੀ ਕਰਾਵਾਂਗੇ।
ਦੇਖੋ, ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿਰਸੇ ਦੀ ਗੱਲ ਕਰੀਏ, ਮੇਲਾ ਵਧੀਆ
15 ਲੱਖ ਰੁਪਈਆ ਪੰਜਾਬ ਸਰਕਾਰ ਵੱਲੋਂ ਇਸ ਮੇਲੇ ਵਾਸਤੇ ਹਾਂਜੀ।
ਦਿੱਤਾ। ਮੰਤਰੀ ਸਾਹਿਬ, ਜਿਸ ਤਰ੍ਹਾਂ ਨੌਜਵਾਨ ਜਿਹੜੀ ਪੀੜ੍ਹੀ ਹੈਗੀ, ਖਾਸ ਤੌਰ 'ਤੇ ਪੱਛਮੀ ਸੱਭਿਅਤਾ ਨਾਲ ਜ਼ਿਆਦਾ ਜੁੜ ਰਹੀ ਹੈਗੀ ਹੈ, ਪੰਜਾਬ ਦੇ ਕਲਚਰ ਨੂੰ ਭੁੱਲਦੀ ਜਾ ਰਹੀ ਹੈਗੀ ਹੈ, ਅਤੇ ਇਹ ਮੇਲਾ ਉਹਨਾਂ ਨੌਜਵਾਨਾਂ ਵਾਸਤੇ ਕਿੰਨਾ ਕੁ ਫਾਇਦੇਮੰਦ ਹੋਵੇਗਾ ਜੀ?
ਅਸਲ ਵਿੱਚ ਫਿਕਰ ਅਤੇ ਚਿੰਤਾ ਇਸੇ ਗੱਲ ਦੀ ਹੈ ਕਿ ਅਸੀਂ ਹੋਰ ਨਾਲ ਜੁੜਨ ਲਈ ਬੜੇ ਕਾਹਲੇ ਹੁੰਦੇ ਜਾਂਦੇ ਹਾਂ ਅਤੇ ਜਿੱਥੇ ਅਸੀਂ ਜੁੜੇ ਹਾਂ ਉੱਧਰ ਨੂੰ ਟੁੱਟਣ ਨੂੰ ਫਿਰਦੇ ਹਾਂ। ਇਹ ਵਿਰਾਸਤੀ ਮੇਲਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਔਰ ਸਾਰੇ ਇਹ ਜਿਹੜੇ ਪ੍ਰਬੰਧਕ ਹੈ, ਯਤਨ ਕੀਤੇ ਜਾ ਰਹੇ ਆ ਕਿ ਸਾਡੇ ਬੱਚਿਆਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਔਰ ਨਾਲ ਬੜਾ ਸ਼ਾਨਦਾਰ ਅਤੇ ਮਾਣਮੱਤਾ ਇਤਿਹਾਸ ਆ ਸਾਡਾ, ਉਸ ਵਿਰਾਸਤ ਨਾਲ ਜੁੜਨ ਲਈ।
ਜੀ।
ਧੰਨਵਾਦ।